ਗੱਲ ਏਦਾਂ ਵੀ ਬੇਨਤੀ ਹੈ ਵੀ ਇਹ ਨਾ ਹੋਵੇ ਜਲਦੀ ਜਲਦੀ ਕਾਲ ਕਰ ਲਓ ਵੀ ਤੁਹਾਡੇ ਕਾਲ ਕਰਨ ਤੋਂ ਪਹਿਲਾਂ ਹੀ ਮੈਂ ਕਹਾਂ ਵੇਗੀ।
ਹਾਂ, ਬਿਲਕੁਲ ਬਿਲਕੁਲ।
ਜਨਵਰੀ ਦੀ 2025 ਹੈ।
ਠੀਕ ਹੈ।
25 ਜਨਵਰੀ 2025।
ਹੂੰ ਹੂੰ
ਪਹਿਲੇ ਨਾਂ ਦੀ ਹੈ। Z8 ਹੈ, ਆਟੋਮੈਟਿਕ ਹੈ।
ਠੀਕ ਹੈ।
ਚੱਲੀ ਸਿਰਫ 6000 ਹੈ।
ਲੈ ਵੀ ਦੋਸਤੋ,
ਸਾਰੀ ਗੱਡੀ ਰੀਨਲ ਦੀ 500 ਵਾਲੇ ਸਟਾਮ ਤੇ ਲਿਖ ਕੇ ਗਾਰੰਟੀ ਦੇਵਾਂਗੇ।
ਠੀਕ ਹੈ ਜੀ।
ਥਾਰ ਹੈ, 2024 ਮਾਡਲ ਹੈ।
ਹੂੰ ਹੂੰ
4x4 ਹੈ, ਮੈਨੂਅਲ ਗੇਅਰ ਦੇ ਵਿੱਚ ਹੈ।
ਠੀਕ ਹੈ ਜੀ।
ਚੱਲੀ 25,000 ਹੈ।
ਠੀਕ ਹੈ।
ਬੇਸਿਕ ਐਕਸੈਸਰੀ ਸਾਰੀ ਲੱਗੀ ਵੀ ਹੈ ਜੀ, ਜਿਵੇਂ ਕੱਪ ਹੋਲਡਰ, ਆਰਮ ਰੈਸਟ, ਲਾਈਟਾਂ ਫਰੰਟ ਵਾਲੀਆਂ, ਬੈਕ ਵਾਲੀਆਂ, ਗ੍ਰਿਲ, ਸਾਰਾ ਕੁਝ ਚੇਂਜ ਹੈ।
ਹੂੰ ਹੂੰ ਠੀਕ ਹੈ।
ਹਰ ਇੱਕ ਬੰਦੇ ਨੂੰ ਛੋਟੀ ਕਾਰ ਦੀ ਨੀਡ ਹੁੰਦੀ ਹੈ ਜੀ।
ਹੂੰ ਹੂੰ ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ। VXI plus ਹੈ। ਨਵੀਂ ਦਾ ਮਤਲਬ ਨਵੀਂ ਹੈ। ਕਿਸੇ ਵੀ ਕਾਰ ਦੇ ਨੰਬਰ ਦੇ ਅੱਗੇ ਪਲੇਟ ਨਹੀਂ ਲਾਈ ਵੀ।
ਬਿਲਕੁਲ ਬਿਲਕੁਲ।
ਕਿਉਂ ਨਹੀਂ ਲਾਈ? ਵੀ ਬੰਦੇ ਨੇ ਦੂਰੋਂ ਨੇੜੇ ਆਉਣਾ, ਆਪਦਾ ਸਰਵਿਸ ਰਿਕਾਰਡ ਨੰਬਰ ਤੋਂ ਸ਼ੋਰੂਮ ਚੋਂ ਚੈੱਕ ਕਰਵਾ ਕੇ ਗੱਡੀ ਪਰਚੇਜ਼ ਕਰਨਾ ਹੋਵੇ। ਹਾਂਜੀ, ਅਲਕਾਜ਼ਾਰ ਹੈ, 2021 ਮਾਡਲ ਹੈ।
ਠੀਕ ਹੈ।
ਪ੍ਰੈਸਟੀਜ ਆਪਸ਼ਨਲ ਹੈ, ਆਟੋਮੈਟਿਕ ਹੈ।
ਹੂੰ ਹੂੰ
ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ ਕਾਰ।
ਠੀਕ ਹੈ।
ਆਟੋਮੈਟਿਕ ਦੇ ਵਿੱਚ ਹੈ, ਡੀਜ਼ਲ ਵੇਰੀਐਂਟ ਦੇ ਵਿੱਚ ਹੈ। ਨਵੇਂ ਦਾ ਮਤਲਬ ਨਵਾਂ ਸਿਉਣੇ ਵਰਗਾ ਇੰਟੀਰੀਅਰ ਪਿਆ। 1.4 ਦੀ ਮਾਈਲੇਜ ਹੁੰਦੀ ਹੈ 22 23 ਦੀ।
ਠੀਕ ਹੈ।
ਡੀਜ਼ਲ ਪਵਾ ਕੇ ਭੁੱਲਣ ਵਾਲੀ ਕਾਰ ਆ ਜੀ। ਵੱਡੀ ਦਾ ਮਤਲਬ ਵੱਡੀ ਤੇ ਐਵਰੇਜ ਕਿਫਾਇਤੀ। ਥੋੜੇ ਜਿਹੇ ਰੁਪਈਆਂ 'ਚ ਵੱਡੀ ਕਾਰ ਡੀਜ਼ਲ ਦੀ XUV 300 W6।
ਠੀਕ ਹੈ। ਠੀਕ ਹੈ।
ਡੀਜ਼ਲ ਦੇ ਵਿੱਚ ਹੈ, ਪਲਾਟੀ ਦੇ ਅਲੋਏ ਲੱਗੇ ਆ, ਨਵੇਂ ਸੀਟ ਕਵਰ ਹੈ, ਸਿਰਫ 52,000 ਚੱਲੀ ਹੈ।
ਲੈ ਵੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਬਗਲੇ ਵਰਗੀਆਂ ਕਾਰਾਂ, ਚਿੱਟੀਆਂ ਚਿੱਟੀਆਂ ਜਮਾਂ। ਤੁਸੀਂ ਵੇਖੋ ਇਧਰ ਸਕਾਰਪੀਓ ਐਨ ਖੜੀ ਹੋਈ ਆ, ਥਾਰ ਭਾਲਦੇ ਹੋ, ਥਾਰ ਖੜੀ ਹੋਈ ਆ, ਅਲਕਾਜ਼ਾਰ ਵੇਖੋ ਇਧਰ ਖੜੀ ਹੋਈ ਆ। ਤੁਹਾਨੂੰ ਇਹ ਅੰਦਰੋਂ ਚੈੱਕ ਕਰਾਉਣੇ ਆ, ਆਜੋ। ਜਮਾਂ ਹੀ ਘੱਟ ਚੱਲੀਆਂ ਗੱਡੀਆਂ, ਬਿਲਕੁਲ ਨਵਿਆਂ ਵਰਗੀਆਂ। ਅੰਦਰੋਂ ਜੇ ਗੱਲ ਕਰੀਏ, ਵੇਖੋ ਤੁਸੀਂ ਯਾਰ, ਬਿਲਕੁਲ ਹੀ ਕਹਿ ਸਕਦੇ ਆ ਵੀ ਨਵਿਆਂ ਵਰਗੀ ਫੀਲਿੰਗ ਆਉਂਦੀ, ਕਿਉਂਕਿ ਲੈਸ ਡਰਿਵਨ ਕਾਰਾਂ ਲੈ ਕੇ ਆਉਂਦੇ ਆ ਇਹ। ਬਹੁਤ ਹੀ ਨਵੀਆਂ ਨਵੀਆਂ ਕਾਰਾਂ ਇਹਨਾਂ ਕੋਲੇ, ਬਹੁਤ ਹੀ ਸਾਫ਼ ਸਾਫ਼ ਕਾਰਾਂ। ਤੇ ਹੁਣ ਆਪਾਂ ਜਾਵਾਂਗੇ ਸਣੀ ਬਾਈ ਕੋਲੇ। ਅੱਜ ਆਪਾਂ ਕਿੱਥੇ ਆ ਗਏ ਸੀ? ਅੱਜ ਆਪਾਂ ਆ ਗਏ ਸੀਗੇ ਗਣਪਤੀ ਕਾਰ ਬਾਜ਼ਾਰ ਸ੍ਰੀ ਮੁਕਤਸਰ ਸਾਹਿਬ। ਸਭ ਤੋਂ ਜ਼ਿਆਦਾ ਮਸ਼ਹੂਰ ਆ ਇਹ ਪੰਜਾਬ ਨੰਬਰ ਕਾਰਾਂ ਰੱਖਣ ਦੇ ਵੀ, ਸਿਰਫ ਇਹਨਾਂ ਕੋਲੇ ਹੁੰਦੀਆਂ ਪਹਿਲੇ ਨਾਂ ਦੀਆਂ ਘੱਟ ਚੱਲੀਆਂ ਪੰਜਾਬ ਨੰਬਰ ਕਾਰਾਂ। ਤੇ ਅੱਜ ਹੁਣ ਜਾ ਕੇ ਆਪਾਂ ਸਣੀ ਬਾਈ ਨਾਲ ਗੱਲਬਾਤ ਕਰਦੇ ਆਂ ਤੇ ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ। ਆ ਜਾਓ ਫਿਰ। ਸਣੀ ਵੀ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਮੈਂ ਜੇ ਕਾਰਾਂ ਵੇਖੀਆਂ ਵੀ ਕੱਲੀ ਕੱਲੀ ਗੱਡੀ ਮੈਨੂੰ ਲੱਗਦਾ ਵੀ ਨਵੀਂ ਆ ਗਈ ਆਪਣੇ ਕੋਲੇ, ਲੱਗਦਾ ਹਨਾ ਵੀ ਅੱਜ ਤਾਂ।
ਸਟਾਕ ਅਪਡੇਟ ਕਰਤਾ ਜੀ, ਕਾਰਾਂ ਨਵੀਆਂ ਨਵੀਆਂ ਆ ਗਈਆਂ, ਲਿਆਂਤੀਆਂ ਵੀ ਉਹੀ ਆ ਜਿਹੜੀਆਂ ਜ਼ਿਆਦਾ ਵਿਕਣ ਵਾਲੀਆਂ।
ਠੀਕ ਹੈ।
ਇਹ ਸਕੋਰਪੀਓ ਐਨ ਸ਼ੋਰੂਮ ਦੇ ਵਿੱਚ ਵੀ ਹੈ ਨਹੀਂਗੀ।
ਬਿਲਕੁਲ।
ਵਾਈਟ ਥਾਰ ਲੱਭਣ ਜਾਓ ਤਾਂ ਤੁਹਾਨੂੰ ਮਿਲਣੀ ਨਹੀਂ 4x4 ਦਾ ਖਾਸ ਕਰਕੇ।
ਬਿਲਕੁਲ।
ਇਹ ਵੀ ਏਜੰਸੀ ਚ ਥਾਰ ਹੈ ਨਹੀਂਗੀ। ਅਲਕਾਜ਼ਾਰ ਆਟੋਮੈਟਿਕ ਹੈ, ਘੱਟ ਚੱਲੀ ਵੀ, ਇਹ ਵੀ ਨਹੀਂ ਮਿਲਦੀਆਂ। ਆਲਟੋ ਖੜੀ ਹੈ। ਕਾਰਾਂ ਸਾਰੀਆਂ ਨਵੀਆਂ ਨਵੀਆਂ ਲੈ ਕੇ ਆਏ ਆ ਆਪਾਂ ਤੁਹਾਡੇ ਵਾਸਤੇ। ਹਾਂਜੀ।
ਠੀਕ ਹੈ ਜੀ। ਲੋਨ ਵਗੈਰਾ ਵੀ ਹੋ ਜਾਂਦਾ ਆਪਣੇ ਕੋਲ?
ਹਾਂਜੀ, ਆਪਣੇ ਕੋਲ ਸਾਰੇ ਬੈਂਕਾਂ ਦੇ DSA ਹੈਗੇ ਆ। ਸਾਰੇ ਬੈਂਕਾਂ ਤੋਂ ਆਪਾਂ ਲੋਨ ਕਰਵਾ ਦਈਦਾ, ਪਰ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ।
ਠੀਕ ਹੈ।
HDFC, Kotak Mahindra, Mahindra and Mahindra, AU, SK, ਸਾਰੇ ਬੈਂਕਾਂ ਨਾਲ ਆਪਣਾ ਟਾਈ ਅਪ ਹੈਗਾ ਜੀ।
ਠੀਕ ਹੈ। ਆਉਣਾ ਹੋਵੇ ਉਹ ਤੁਸੀਂ
ਆਪਣਾ ਗਣਪਤੀ ਕਾਰ ਬਾਜ਼ਾਰ ਦੀ ਵੈਸੇ ਤਾਂ Google map ਤੇ ਲੋਕੇਸ਼ਨ ਵੀ ਹੈਗੀ ਹੈ ਜੀ, ਗਣਪਤੀ ਕਾਰਜ਼ ਮੁਕਤਸਰ ਦੇ ਨਾਂ ਤੇ।
ਠੀਕ ਹੈ।
ਜੇ ਆਣਾ ਹੋਵੇ ਆਪਣਾ Malout Bathinda road bypass, opposite Wadhwa hospital, Shri Muktsar Sahib.
ਹੂੰ ਹੂੰ ਠੀਕ ਹੈ। ਠੀਕ ਹੈ। ਲੈ ਦੋਸਤੋ, ਹੁਣ ਥੋੜਾ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਹੁਣ ਫਿਰ ਸਿੱਧਾ ਆਪਾਂ ਕਹਿ ਸਕਦੇ ਵੀਡੀਓ ਨਹੀਂ ਕਰਦੇ ਸਟਾਰਟ। ਪਹਿਲੇ ਆਪਣੀ ਜੋ ਗੱਡੀ ਮੈਂ ਦੇਖ ਰਿਹਾ ਯਾਰ ਸਕਾਰਪੀਓ ਐਨ ਵੀ ਇਹੀ ਚੱਕ ਲਈਏ ਪਹਿਲਾਂ ਫਿਰ।
ਚੱਕੋ ਚੱਕੋ ਜੀ।
ਆ ਜਾਓ ਫਿਰ। ਲੈ ਵੀ ਦੋਸਤੋ, ਪਹਿਲਾਂ ਸਕਾਰਪੀਓ ਐਨ ਤੋਂ ਕਰਦੇ ਹਾਂ ਸ਼ੁਰੂ, ਦਿਓ ਬਈ ਜਾਣਕਾਰੀ।
ਗੱਲ ਏਦਾਂ ਵੀ ਬੇਨਤੀ ਹੈ ਵੀ ਇਹ ਨਾ ਹੋਵੇ ਜਲਦੀ ਜਲਦੀ ਕਾਲ ਕਰ ਲਓ ਵੀ ਤੁਹਾਡੇ ਕਾਲ ਕਰਨ ਤੋਂ ਪਹਿਲਾਂ ਹੀ ਮੈਂ ਕਹਾਂ ਵੇਗੀ।
ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਜਨਵਰੀ ਦੀ 2025 ਹੈ, 25 ਜਨਵਰੀ 2025, ਪਹਿਲੇ ਨਾਂ ਦੀ ਹੈ, Z8 ਹੈ, ਆਟੋਮੈਟਿਕ ਹੈ, ਚੱਲੀ ਸਿਰਫ 6000 ਹੈ।
ਠੀਕ ਹੈ। ਹੂੰ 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 ਠੀਕ ਹੈ। ਲੈ ਵੀ ਦੋਸਤੋ, ਪਹਿਲਾ ਪਟਾਕਾ ਹੀ ਪਾਦਾ, 6000 ਚੱਲੀ ਤੇ ਇੰਟੀਰੀਅਰ ਤੁਸੀਂ ਚੈੱਕ ਕਰ ਲਿਆ।
ਚੱਲੀ ਸਿਰਫ 6000 ਹੈ, ਡੀਜ਼ਲ ਹੈ, ਆਟੋਮੈਟਿਕ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ।
ਹੂੰ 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 ਠੀਕ ਹੈ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ 21,25,000 ਰੁਪਿਆ, 18 ਕੁ ਲੱਖ ਰੁਪਏ ਦਾ ਤਾਂ ਗੱਡੀ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਆਪਾਂ ਲੋਨ।
ਠੀਕ ਹੈ। ਠੀਕ ਹੈ।
ਹਾਂਜੀ,
ਲੈ ਵੀ ਦੋਸਤੋ, ਆ ਜਾਓ ਤੇ ਲੈ ਜਾਓ, ਲੋਨ ਵੀ ਹੋ ਜਾਣਾ, ਰੇਟ ਤੁਹਾਨੂੰ ਬਾਈ ਨੇ ਦੱਸਤਾ ਆ, ਪਰ ਛੇਤੀ ਆਉਣਾ ਪੈਣਾ।
ਸਿੰਗਲ ਪੀਸ ਹੀ ਖੜਾ ਆ ਆਪਣੇ ਕੋਲੇ ਬਸ।
ਬਿਲਕੁਲ ਬਿਲਕੁਲ। ਤੁਸੀਂ ਆਨਲਾਈਨ ਪੇਮੈਂਟ ਪਾ ਕੇ ਬੁੱਕ ਕਰਾ ਸਕਦੇ ਹੋ ਨਾ ਵੀ।
ਹਾਂਜੀ, ਟੋਕਨ ਮਨੀ ਪਾ ਕੇ ਬੁੱਕ ਕਰਵਾਓ, ਫਿਰ ਸਾਨੂੰ ਡਾਕੂਮੈਂਟ ਭੇਜੋ, ਲੋਨ ਪਾਸ ਹੋ ਗਿਆ, ਗੱਡੀ ਤੁਹਾਨੂੰ ਡਿਲੀਵਰ ਕਰ ਦਿਆਂਗੇ।
ਹੂੰ ਹੂੰ ਠੀਕ ਹੈ। ਠੀਕ ਹੈ।
ਜੇ ਕੰਡੀਸ਼ਨ 'ਚ ਫਰਕ ਨਿਕਲਦਾ, ਕਿਤੋਂ ਰੀਪੇਂਟ ਨਿਕਲਦੀ ਹੈ, ਮੀਟਰ ਬੈਕ ਨਿਕਲਦਾ, ਤਾਂ ਡਬਲ ਪੈਸੇ ਵਾਪਸ ਕਰਾਂਗੇ ਜੀ ਅਸੀਂ।
ਹੂੰ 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 ਲੈ ਵੀ ਦੋਸਤੋ, ਇਸ ਤੋਂ ਬਾਅਦ ਗਾਰੰਟੀ ਨਹੀਂ ਹੋ ਸਕਦੀ ਕੋਈ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ ਆਹ ਆਪਣੇ ਕੋਲੇ ਆ ਗਈ ਹੈ ਥਾਰ। ਦਿਓ ਬਈ ਜਾਣਕਾਰੀ।
ਥਾਰ ਹੈ 2024 ਮਾਡਲ ਹੈ, 4x4 ਹੈ, ਮੈਨੂਅਲ ਗੇਅਰ ਦੇ ਵਿੱਚ ਹੈ, ਚੱਲੀ 25,000 ਹੈ, ਬੇਸਿਕ ਐਕਸੈਸਰੀ ਸਾਰੀ ਲੱਗੀ ਵੀ ਹੈ ਜੀ, ਜਿਵੇਂ ਕੱਪ ਹੋਲਡਰ, ਆਰਮ ਰੈਸਟ, ਲਾਈਟਾਂ ਫਰੰਟ ਵਾਲੀਆਂ, ਬੈਕ ਵਾਲੀਆਂ, ਗ੍ਰਿਲ, ਸਾਰਾ ਕੁਝ ਚੇਂਜ ਹੈ।
ਹੂੰ ਹੂੰ ਠੀਕ ਹੈ ਜੀ। ਠੀਕ ਹੈ। ਹੂੰ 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 ਠੀਕ ਹੈ। ਹੂੰ ਹੂੰ ਠੀਕ ਹੈ।
ਚੱਲੀ 25,000 ਹੈ, ਨੈਕਸਟ ਟੂ ਸ਼ੋਰੂਮ ਹੈ, ਸਿੰਗਲ ਵਾਲ ਵਰਗਾ ਵੀ ਸਕ੍ਰੈਚ ਹੈ ਨਹੀਂ ਗੱਡੀ ਦੇ ਉੱਪਰ।
ਹੂੰ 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 ਠੀਕ ਹੈ। ਠੀਕ ਹੈ ਜੀ।
ਸ਼ੋਰੂਮ ਦੇ ਵਿੱਚੋਂ ਲੈਣ ਜਾਓਗੇ ਤੁਹਾਨੂੰ 4x4 ਮਿਲਣੀ ਹੋਈ ਨਹੀਂ, ਰੇਟ ਤਾਂ ਦੂਰ ਦੀ ਗੱਲ ਹੈ।
ਠੀਕ ਹੈ। ਬਿਲਕੁਲ ਬਿਲਕੁਲ।
ਸਿੰਗਲ ਪੀਸ ਹੀ ਖੜਾ ਹੋਇਆ, 15 ਲੱਖ ਤੇ 25,000 ਰੁਪਏ ਦੀ ਥਾਰ ਦੇ ਦਿਆਂਗੇ।
ਹੂੰ ਠੀਕ ਹੈ।
13.5 ਲੱਖ ਰੁਪਏ ਤੱਕ ਦਾ ਲੋਨ ਆਪਾਂ ਬੈਂਕ ਤੋਂ ਪਟਕ ਦੇਣੇ ਕਰਾ ਦਿਆਂਗੇ ਜੀ, ਪਰ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ।
ਠੀਕ ਹੈ ਜੀ। ਹੂੰ ਹੂੰ ਬਿਲਕੁਲ।
ਹਾਂਜੀ, ਸਿਬਲ ਓਕੇ ਹੋਵੇ, ਸੇਮ ਡੇ ਆਪਾਂ ਲੋਨ ਪ੍ਰੋਸੈਸ ਕਰਵਾ ਕੇ ਸੇਮ ਡੇ ਡਿਲੀਵਰੀ ਦੇ ਦਿਆਂਗੇ।
ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਪਹਿਲਾਂ ਆਓ ਪਹਿਲਾਂ ਪਾਓ, ਇਹ ਵੀ ਸਿੰਗਲ ਪੀਸ ਹੀ ਖੜਾ ਹੋਇਆ।
ਇੱਕ ਹੱਥ ਜੋੜ ਕੇ ਬੇਨਤੀ, ਆਪਣੇ ਕੋਲ ਲੋਨ ਸਿਰਫ ਪੰਜਾਬ ਵਾਸਤੇ ਅਵੇਲੇਬਲ ਹੈ, ਹਰਿਆਣੇ ਵਾਸਤੇ, ਦਿੱਲੀ ਵਾਸਤੇ, ਯੂਪੀ ਵਾਸਤੇ, ਜੰਮੂ ਵਾਸਤੇ ਸਾਡੇ ਕੋਲ ਲੋਨ ਦੀ ਸੁਵਿਧਾ ਹੈ ਨਹੀਂ, ਸਾਡੇ ਕੋਲ ਸੋਰਸਸ ਹੈ ਨਹੀਂਗੇ ਜੀ ਉੱਥੋਂ ਦੇ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, ਹੂੰ ਹੂੰ ਬਿਲਕੁਲ।
ਹਾਂਜੀ, ਕਿਉਂਕਿ ਅਸੀਂ ਤਾਂ ਬੈਂਕ ਨੂੰ ਹੀ ਪੇਪਰ ਪਾਣੇ ਆ, ਪਰ ਉੱਥੋਂ ਦਾ ਲੋਨ ਸਾਡੇ ਕੋਲ ਬੈਂਕ ਦੇ ਨੰਬਰ ਹੈ ਨਹੀਂਗੇ ਜੀ। ਹਾਂਜੀ,
ਠੀਕ ਹੈ, ਬਿਲਕੁਲ। ਲੈ ਵੀ ਦੋਸਤੋ, ਜੋ ਵੀ ਗੱਲ ਹੈਗੀ ਬਾਈ ਕਲੀਅਰ ਸਾਫ਼ ਸਾਫ਼ ਦੱਸਦੀ ਹੋਈ ਆ।
ਕਲੀਅਰ ਕਰਤੀ, ਸਿਰਫ ਪੰਜਾਬ ਨੰਬਰ, ਪੰਜਾਬ ਦੇ ਪੈਨ ਕਾਰਡ ਵਾਸਤੇ ਹੀ ਸਾਡੇ ਕੋਲ ਲੋਨ ਦੀ ਸੁਵਿਧਾ ਹਾਜ਼ਰ ਹੈ ਜੀ।
ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਆ ਜਾਓ ਤੇ ਲੈ ਜਾਓ।
ਹਾਂਜੀ,
ਲੈ ਵੀ ਦੋਸਤੋ, ਆਹ ਗੱਡੀ ਦੀ ਮਾਰਕੀਟ ਅੱਜਕੱਲ ਬਹੁਤ ਵੱਧ ਗਈ ਆ, ਇਹ ਆ ਅਲਕਾਜ਼ਾਰ। ਤੇ ਬਾਕੀ ਲੈਣੇ ਹੁਣ ਬਾਈ ਤੋਂ ਜਾਣਕਾਰੀ।
ਅਲਕਾਜ਼ਾਰ ਹੈ, 2021 ਮਾਡਲ ਹੈ, ਪ੍ਰੈਸਟੀਜ ਆਪਸ਼ਨਲ ਹੈ, ਆਟੋਮੈਟਿਕ ਹੈ, ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ ਕਾਰ, ਆਟੋਮੈਟਿਕ ਦੇ ਵਿੱਚ ਹੈ, ਡੀਜ਼ਲ ਵੇਰੀਐਂਟ ਦੇ ਵਿੱਚ ਹੈ, ਪਹਿਲੇ ਨਾਂ ਦੀ ਅਲਕਾਜ਼ਾਰ ਹੈ, ਫਿਰੋਜ਼ਪੁਰ ਦਾ ਨੰਬਰ ਹੈ, ਸ਼ੋਰੂਮ ਦਾ ਮਤਲਬ ਸ਼ੋਰੂਮ, ਪੈਡਲ ਸ਼ਿਫਟਰ ਇਹਦੇ ਵਿੱਚ ਹੈਗਾ ਜੀ, ਸਟੀਅਰਿੰਗ ਤੇ ਚੈੱਕ ਕਰਾ ਦੇ ਵੀਰ ਨੂੰ ਮੈਂ ਕਹੂੰਗਾ, ਵੈਸੇ ਹੁਣ ਪੈਡਲ ਸ਼ਿਫਟਰ ਬੰਦ ਹੋ ਗਿਆ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ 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 ਬਿਲਕੁਲ। ਹੂੰ ਹੂੰ
ਬਿਲਕੁਲ ਨਵੀਂ ਕਾਰ ਹੈ, ਕਾਰ ਦਾ ਰੇਟ ਹੈ ਯੈਸ ਨੋ ਵਾਲਾ 13,85,000 ਰੁਪਿਆ।
ਠੀਕ ਹੈ।
12 ਕੁ ਲੱਖ ਰੁਪਏ ਤੱਕ ਦਾ ਬੈਂਕ ਦਾ ਆਪਾਂ ਕਰਾ ਦਿਆਂਗੇ ਗੱਡੀ ਦੇ ਉੱਪਰ ਲੋਨ।
ਠੀਕ ਹੈ।
ਪਰ ਕੰਡੀਸ਼ਨ ਉਹੀ ਹੈ, ਸਿਬਲ ਓਕੇ ਹੋਵੇ, ਐਲੀਜੀਬਿਲਟੀ ਬਣਦੀ ਹੋਵੇ, ਸੇਮ ਡੇ ਲੋਨ ਕਰਾ ਦਿਆਂਗੇ ਗੱਡੀ ਦੇ।
ਠੀਕ ਹੈ। ਲੈ ਦੋਸਤੋ, ਇੱਕ ਦਿਨ ਹੀ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ ਲੋਨ ਕਰਾ ਕੇ ਉਹ ਵੀ।
ਹਾਂਜੀ।
ਜਿਹੜੇ ਬੰਦੇ ਟਾਟਾ ਦੀਆਂ ਗੱਡੀਆਂ ਭਾਲਦੇ ਆ, ਉਹ ਵੀ ਆਫਰ ਤੁਹਾਡੇ ਕੋਲੇ ਹੈਗੀ ਆ। ਇੱਥੇ ਆਉਣਾ ਪਿਆ ਪਰ ਤੁਹਾਨੂੰ ਗਣਪਤੀ ਕਾਰ ਬਾਜ਼ਾਰ ਤੇ। ਬਾਕੀ ਲੈਣੇ ਆ ਬਾਈ ਤੋਂ ਜਾਣਕਾਰੀ। ਦੱਸੋ ਜੀ ਗੱਡੀ ਬਾਰੇ।
ਟਾਟਾ ਦੀ ਅਲਟਰੋਜ਼ ਹੈ, 2021 ਮਾਡਲ ਹੈ।
ਹੂੰ ਹੂੰ ਠੀਕ ਹੈ।
ਸੈਕਿੰਡ ਓਨਰ ਹੈ, 49,000 ਚੱਲੀ ਹੈ। ਸ਼ੋਰੂਮ ਦਾ ਮਤਲਬ ਸ਼ੋਰੂਮ ਹੈ, ਬੰਪਰ ਟੂ ਬੰਪਰ ਅਨਟੱਚ ਹੈ।
ਠੀਕ ਹੈ।
ਫੁੱਲ ਬੀਮਾ ਹੈ। ਨਵੀਂ ਦਾ ਮਤਲਬ ਨਵੀਂ ਹੈ।
ਹੂੰ ਹੂੰ
ਕਾਰ ਦੇ ਰੇਟ ਦੀ ਗੱਲ ਕਰਾਂਗੇ, ਯੈਸ ਨੋ ਵਾਲਾ ਰੇਟ ਹੈ 5,50,000 ਰੁਪਿਆ।
ਠੀਕ ਹੈ ਜੀ।
5,50,000 ਦੀ ਗੱਡੀ ਮਿਲ ਜੂ, 100% ਤੱਕ ਲੋਨ ਹੋ ਜਾਊਗਾ। ਰੇਟ ਯੈਸ ਨੋ ਵਾਲਾ ਹੀ ਹੈ ਜੀ, ਬਾਰਗੇਨਿੰਗ ਵਾਲਾ ਰੇਟ ਇਹ ਨਹੀਂ ਹੈਗਾ।
ਠੀਕ ਹੈ ਜੀ, ਆ ਜਾਓ ਤੇ ਲੈ ਜਾਓ। ਲੈ ਵੀ ਦੋਸਤੋ, ਆਹ ਆਪਾਂ ਗੱਡੀ ਲੈ ਕੇ ਆ ਗਏ ਆ। ਪੈਟਰੋਲ ਦੇ ਵਿੱਚ ਵੀ ਖਰਚਾ ਹੈ ਹੀ ਨਹੀਂ ਤੇ ਐਵਰੇਜ ਵੀ ਵਾਧੂ ਹੈ। ਬਾਕੀ
ਛੋਟੀ ਕਾਰ ਹੈ, ਜ਼ਿਮੀਂਦਾਰ ਭਰਾਵਾਂ ਨੂੰ, ਛੋਟੇ ਭਰਾਵਾਂ ਪਰਿਵਾਰ ਨੂੰ, ਕਿਸੇ ਵੀ ਮਹਾਜਨ ਨੂੰ, ਹਰੇਕ ਬੰਦੇ ਨੂੰ ਛੋਟੀ ਕਾਰ ਦੀ ਨੀਡ ਹੁੰਦੀ ਹੈ ਜੀ। ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ।
VXI plus ਹੈ। ਨਵੀਂ ਦਾ ਮਤਲਬ ਨਵੀਂ ਹੈ।
ਠੀਕ ਹੈ।
ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ। ਚੱਲੀ ਸਿਰਫ 21,000 ਹੈ।
ਠੀਕ ਹੈ।
23 ਮਾਡਲ ਹੈ, ਫੁੱਲ ਬੀਮਾ ਹੈ। ਯੈਸ ਨੋ ਵਾਲਾ ਛੋਟਾ ਜਿਹਾ ਪ੍ਰਾਈਸ ਹੈ 3,95,000 ਰੁਪਿਆ।
ਲੋਨ ਵਗੈਰਾ?
395 ਦੀ ਕਾਰ ਦੇ ਦਿਆਂਗੇ, 100% ਲੋਨ ਕਰਾ ਦਿਆਂਗੇ।
ਠੀਕ ਹੈ।
ਕਿਸੇ ਵੀ ਕਾਰ ਟੋਕਨ ਮਨੀ ਤੋਂ ਬਿਨਾ ਬੁੱਕ ਨਹੀਂ ਹੋਏਗੀ।
ਠੀਕ ਹੈ।
ਲੋਕਾਂ ਦੀ ਕਾਲ ਆਉਂਦੀ ਹੈ, ਅਸੀਂ ਇਕੱਲੇ ਆਧਾਰ ਕਾਰਡ, ਪੈਨ ਕਾਰਡ ਭੇਜ ਦੇਣਾ, ਲੋਨ ਚੈੱਕ ਕਰਾ ਦਿਓ। As it is loan check ਨਹੀਂ ਹੋਣਾ ਜੀ। ਤੁਸੀਂ ਗੱਡੀ ਫਾਈਨਲ ਕਰੋ, ਟੋਕਨ ਮਨੀ ਸੈਂਡ ਕਰੋ, ਫਿਰ ਅਸੀਂ ਲੋਨ ਦੀ ਪ੍ਰੋਸੈਸ ਅੱਗੇ ਵਧਾਵਾਂਗੇ। ਜੇ ਲੋਨ ਹੋ ਗਿਆ ਤਾਂ ਗੱਡੀ ਦੇ ਦਿਆਂਗੇ। ਜੇ ਲੋਨ ਨਾ ਹੋਇਆ, ਤੁਹਾਡੀ ਟੋਕਨ ਮਨੀ ਬਾਏ ਇੱਜ਼ਤ ਜਿਵੇਂ ਤੁਸੀਂ ਗੂਗਲ ਪੇ ਕਰੋਗੇ, ਉਵੇਂ ਹੀ ਤੁਹਾਡੇ ਖਾਤੇ 'ਚ ਵਾਪਸ ਆ ਜਾਏਗੀ।
ਲੈ ਦੋਸਤੋ, ਇਹ ਗੱਲ ਔਨ ਰਿਕਾਰਡ ਆ, ਕੋਈ ਇਹ ਚੋਲਾ ਨਹੀਂਗਾ।
ਹਾਂਜੀ।
ਲਓ ਜੀ।
1 ਰੁਪਈਏ ਦੀ ਕਾਟ ਨਹੀਂ ਕੱਟਾਂਗੇ, ਔਨ ਰਿਕਾਰਡ ਕਹਿਣੇ ਪਏ ਆ।
ਹੂੰ ਹੂੰ
ਤੁਸੀਂ ਇਹ ਦੱਸ ਕਿ ਸਾਰੇ ਬੰਦੇ ਵੀਡੀਓ ਦੇਖਦੇ ਆ, ਗਣਪਤੀ ਕਾਰ ਬਾਜ਼ਾਰ ਦੇ ਵਿੱਚ ਕਿਸੇ ਨੇ ਟੋਕਨ ਮਨੀ ਪਾਈ ਹੋਵੇ, ਉਹਦਾ ਲੋਨ ਨਾ ਪਾਸ ਹੋਇਆ ਹੋਵੇ ਤੇ ਟੋਕਨ ਵਾਪਸ ਨਾ ਕੀਤਾ ਹੋਵੇ ਤਾਂ ਗੱਲ ਕਰਿਓ, ਜਾਂ ਮੈਂ ਕਿਸੇ ਦਾ ਟੋਕਨ ਰੱਖਿਆ ਹੋਵੇ ਤਾਂ।
ਬਿਲਕੁਲ ਬਿਲਕੁਲ।
ਕੈਮਰਾ ਔਨ ਰਿਕਾਰਡ ਗੱਲ ਕਰ ਰਹੇ ਆ, ਮੈਨੂੰ ਬੇਸ਼ੱਕ ਮੈਸੇਜ ਕਰ ਦਿਓ, ਬਾਈ ਤੂੰ ਮੇਰਾ 500 ਰੁਪਿਆ ਵੀ ਰੱਖਿਆ। ਆਪਾਂ 1 ਰੁਪਈਏ ਦੇ ਵੀ ਆਵਾਜ਼ਾਰ ਨਹੀਂ। ਇੱਕ ਅੱਧੇ ਬੰਦੇ ਦਾ ਟੋਕਨ ਰਿਹਾ ਸਾਡੇ ਕੋਲੇ 5-4000, ਉਹ ਰਿਹਾ ਤਾਂ ਹੈ ਵੀ ਬੰਦੇ ਨੇ ਗੱਡੀ ਫਾਈਨਲ ਕਰ ਲਈ, ਲੋਨ ਵੀ ਪਾਸ ਹੋ ਗਿਆ, ਪ੍ਰੋਸੈਸ ਸਾਰਾ ਕੁਝ ਹੋ ਗਿਆ, ਬਾਅਦ ਚ ਉਹ ਬੈਕ ਆਊਟ ਹੋ ਗਿਆ ਵੀ ਮੈਂ ਕਾਰ ਲੈਣੀ ਨਹੀਂ, ਉਹਦੇ ਵਿੱਚ ਟੋਕਨ ਵਾਪਸ ਨਹੀਂ ਹੋਏਗਾ।
ਲੈਣੀ ਨਹੀਂ,
ਹਾਂਜੀ।
ਲੈ ਵੀ ਦੋਸਤੋ,
ਜਿਹੜਾ ਟੋਕਨ ਵਾਪਸ ਜੇ ਕਸਟਮਰ ਬੈਕ ਆਊਟ ਹੁੰਦਾ ਤਾਂ ਨਹੀਂ ਵਾਪਸ ਹੋਣਾ। ਜੇ ਅਸੀਂ ਕਾਰ ਕਿਸੇ ਨੂੰ ਵੇਚ ਦਿੰਨੇ ਆ, ਪਹਿਲੀ ਗੱਲ ਤਾਂ ਵੇਚਦੇ ਨਹੀਂ, ਜੇ ਲੋਨ ਨਹੀਂ ਹੁੰਦਾ ਤਾਂ ਤੁਹਾਡਾ ਅਸੀਂ 1 ਰੁਪਈਆ ਰੱਖਣ ਦੇ ਵੀ ਆਵਾਜ਼ਾਰ ਹੈ ਨਹੀਂਗੇ ਜੀ।
ਠੀਕ ਹੈ ਜੀ। ਫੁੱਲ ਸ਼ਾਰਟ ਮਿਲੇਗਾ ਤੁਹਾਨੂੰ ਇੱਥੇ। ਤੇ ਉਸ ਤੋਂ ਬਾਅਦ ਫਿਰ ਆਪਣੀ ਆ ਆ ਗਿਆ 0092 ਨੰਬਰ ਆ ਕਰੇਟਾ ਵੀਡੀਓ ਜਾਣ।
2019 ਮਾਡਲ ਹੈ, 12ਵੇਂ ਮਹੀਨੇ ਦੀ ਹੈ, ਅਨਟੱਚ ਦੀ ਗਾਰੰਟੀ ਹੈ, ਚੱਲੀ ਸਿਰਫ 46,000 ਹੈ।
ਠੀਕ ਹੈ।
ਵੀਰ ਨੂੰ ਕਹੂੰਗਾ ਅੰਦਰੋਂ ਇੰਟੀਰੀਅਰ ਚੈੱਕ ਕਰਾਵੇ, ਨਵੇਂ ਦਾ ਮਤਲਬ ਨਵਾਂ, ਸਿਉਣੇ ਵਰਗਾ ਇੰਟੀਰੀਅਰ ਪਿਆ। 1.4 ਦੀ ਮਾਈਲੇਜ ਹੁੰਦੀ ਹੈ 22 23 ਦੀ।
ਠੀਕ ਹੈ।
ਡੀਜ਼ਲ ਪਵਾ ਕੇ ਭੁੱਲਣ ਵਾਲੀ ਕਾਰ ਆ ਜੀ, ਵੱਡੀ ਦਾ ਮਤਲਬ ਵੱਡੀ ਤੇ ਐਵਰੇਜ ਕਿਫਾਇਤੀ।
ਸ਼ੋਰੂਮ ਕੰਡੀਸ਼ਨ ਦੀ ਹੈ, ਛੋਟਾ ਨੰਬਰ 0092 ਨਾਲ ਹੈ। 12ਵੇਂ ਮਹੀਨੇ ਦੀ 19 ਕਾਰ ਹੈ ਜੀ, 19 ਤੱਕ ਹੀ ਆਈਆਂ ਇਹ।
ਠੀਕ ਹੈ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ 9,10,000 ਰੁਪਿਆ। 8 ਕੁ ਲੱਖ ਰੁਪਏ ਤੱਕ ਦਾ ਲੋਨ ਆਪਾਂ ਕੋਸ਼ਿਸ਼ ਕਰਕੇ ਬੈਂਕ ਤੋਂ ਕਰਾ ਦਿਆਂਗੇ।
ਠੀਕ ਹੈ।
ਸਿਰਫ 1,10,000 ਰੁਪਿਆ ਡਾਊਨ ਪੇਮੈਂਟ ਲਿਆਓ ਤੇ ਗੱਡੀ ਲੈ ਜਾਓ।
ਲੈ ਜਾਓ ਦੋਸਤੋ, ਆ ਜਾਓ ਤੇ ਲੈ ਜਾਓ। ਉਸ ਤੋਂ ਬਾਅਦ ਆਹ ਆਪਣੀ ਆ ਗਈ ਮਹਿੰਦਰਾ ਦੀ, ਪੂਰੀ ਸਾਫ਼ ਪਈ ਹੈ ਬਿਲਕੁਲ। ਬਾਕੀ ਲੈਣਾ ਜਾਣਕਾਰੀ।
ਥੋੜੇ ਜਿਹੇ ਰੁਪਈਆਂ 'ਚ ਵੱਡੀ ਕਾਰ, ਡੀਜ਼ਲ ਦੀ, XUV 300 W6।
ਠੀਕ ਹੈ। ਠੀਕ ਹੈ।
ਡੀਜ਼ਲ ਦੇ ਵਿੱਚ ਹੈ, ਪਲਾਟੀ ਦੇ ਅਲੋਏ ਲੱਗੇ ਆ, ਨਵੇਂ ਸੀਟ ਕਵਰ ਹੈ, ਸਿਰਫ 52,000 ਚੱਲੀ ਹੈ। ਨਵੀਂ ਦਾ ਮਤਲਬ ਨਵੀਂ ਹੈ, ਡੀਜ਼ਲ ਹੈ, BS6, 8ਵੇਂ ਮਹੀਨੇ ਦੀ ਕਾਰ ਹੈ।
ਠੀਕ ਹੈ ਜੀ।
ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂਗੀ, 52,000, ਕੰਪਨੀ ਰਿਕਾਰਡ ਦੀ ਗਾਰੰਟੀ ਰਿਟਰਨ ਚ ਲਿਖ ਕੇ ਦੇਵਾਂਗੇ।
ਠੀਕ ਹੈ।
ਛੋਟਾ ਜਿਹਾ ਪ੍ਰਾਈਸ ਹੈ, ਯੈਸ ਨੋ ਵਾਲਾ, ਬਾਰਗੇਨਿੰਗ ਨਹੀਂ ਹੋਣੀ। 7,75,000 ਦੀ ਕਾਰ ਦੇ ਦਿਆਂਗੇ ਪਹਿਲੇ ਨਾਂ ਦੀ।
ਠੀਕ ਹੈ।
7 ਲੱਖ ਰੁਪਏ ਤੱਕ ਦਾ ਵੀ ਲੋਨ ਕਰਾ ਦਿਆਂਗੇ, 7.5 ਲੱਖ ਦਾ ਵੀ ਕਰਾ ਦਿਆਂਗੇ।
ਠੀਕ ਹੈ।
ਹਾਂਜੀ।
ਲੈ ਵੀ ਦੋਸਤੋ, ਜੇ ਤੁਹਾਡੀ ਐਲੀਜੀਬਿਲਟੀ ਬਣਦੀ ਹੋਈ, ਜਿੰਨਾ ਵੀ ਤੁਹਾਡਾ ਲੋਨ ਹੁੰਦਾ ਵੱਧ ਤੋਂ ਵੱਧ ਹੋ ਜਾਊਗਾ ਗੱਡੀ ਤੇ। ਆ ਜਾਓ ਤੇ ਲੈ ਜਾਓ। ਆਉਣਾ ਕਿੱਥੇ ਆ? ਗਣਪਤੀ ਕਾਰ ਬਾਜ਼ਾਰ, ਸ੍ਰੀ ਮੁਕਤਸਰ ਸਾਹਿਬ। ਆਹ ਆਪਾਂ ਲੈ ਕੇ ਗਏ ਟੋਇਟਾ ਦਾ ਜਹਾਜ਼। ਇਹ ਸਾਫ਼ ਗੱਡੀ ਬਹੁਤ ਘੱਟ ਮਿਲਦੀ ਤੁਹਾਨੂੰ, ਇੱਥੇ ਹੀ ਮਿਲ ਜਾਣੀ ਹੈ। ਬਾਕੀ ਲੈਂਦੇ ਆ ਬਾਈ ਜਾਣਕਾਰੀ।
ਇਨੋਵਾ ਕ੍ਰਿਸਟਾ 2020 ਮਾਡਲ ਹੈ।
ਠੀਕ ਹੈ।
BS6 ਹੈ, ਯੂਰੀਏ ਵਾਲੀ। ਪਹਿਲੇ ਨਾਂ ਦੀ ਹੈ।
ਠੀਕ ਹੈ।
ਫੁੱਲ ਬੀਮਾ ਹੈ। ਅਨਟੱਚ ਦੀ ਗਾਰੰਟੀ ਰਿਟਰਨ ਚ ਹੈ, 49,000 ਚੱਲੀ ਦੀ ਗਾਰੰਟੀ ਰਿਟਰਨ ਚ ਹੈ। ਕੱਲੇ ਕੱਲੇ ਟਾਇਰ ਦਾ ਮਾਰਕਾ ਚੈੱਕ ਕਰਾ ਕੇ ਦੇਵਾਂਗੇ। 2020 ਦੇ ਟਾਇਰ ਆ ਪੰਜੋ। ਤੇ ਟਾਇਰ ਵੀ 60 70 ਪੈਸੇ ਪਏ ਆ ਵੀ ਬੰਦੇ ਨੇ ਹਵਾ 'ਚ ਹੀ ਚਲਾਈ ਹੈ, ਥੱਲੇ ਲੱਗਣ ਨਹੀਂ ਦਿੱਤੇ।
ਠੀਕ ਹੈ। ਠੀਕ ਹੈ ਜੀ।
ਕੈਪਟਨ ਸੀਟਾਂ ਦੇ ਵਿੱਚ ਹੈ, ਦੋਨੋਂ ਚਾਬੀਆਂ, ਸਰਵਿਸ ਬੁੱਕ, ਹਰ ਚੀਜ਼ ਨਾਲ ਮਿਲੂਗੀ।
ਠੀਕ ਹੈ।
ਫੁੱਲ ਬੀਮਾ ਹੈ। ਗੱਡੀ ਦਾ ਰੇਟ ਹੈ ਯੈਸ ਨੋ ਵਾਲਾ 18,10,000 ਰੁਪਿਆ।
ਠੀਕ ਹੈ।
ਰੇਟ ਜੋ ਦੱਸ ਰਹੇ ਆ ਵੀਰ ਜੀ, ਯੈਸ ਨੋ ਵਾਲੀ ਹੈ, ਬਾਰਗੇਨਿੰਗ ਨਹੀਂ ਹੋਏਗੀ ਗੱਡੀ ਦੇ ਵਿੱਚ ਆ ਕੇ।
ਠੀਕ ਹੈ।
15 ਤੋਂ 16 ਲੱਖ ਰੁਪਏ ਤੱਕ ਦਾ ਬੈਂਕ ਤੋਂ ਗੱਡੀ ਦੇ ਉੱਪਰ ਕਰਾ ਦਿਆਂਗੇ ਲੋਨ। ਕੋਈ ਵੀਰ, ਮੈਂ ਕਿਸੇ ਵੀ ਕਾਰ ਦੇ ਨੰਬਰ ਦੇ ਅੱਗੇ ਪਲੇਟ ਨਹੀਂ ਲਾਈ ਵੀ।
ਬਿਲਕੁਲ ਬਿਲਕੁਲ।
ਕਿਉਂ ਨਹੀਂ ਲਾਈ? ਵੀ ਬੰਦੇ ਨੇ ਦੂਰੋਂ ਨੇੜੇ ਆਉਣਾ, ਆਪਦਾ ਸਰਵਿਸ ਰਿਕਾਰਡ ਨੰਬਰ ਤੋਂ ਸ਼ੋਰੂਮ ਚੋਂ ਚੈੱਕ ਕਰਵਾ ਕੇ ਗੱਡੀ ਪਰਚੇਜ਼ ਕਰਨਾ ਹੋਵੇ। ਹਾਂਜੀ।
ਬਿਲਕੁਲ ਬਈ, ਕਿਸੇ ਦਾ ਕੋਈ
ਸਾਡੀ ਤਾਂ ਸ਼ੋਰਟੀ ਹੈਗੀ ਹੈਗੀ ਹੈ, ਪਰ ਕਸਟਮਰ ਨੂੰ ਆਪਦੀ ਚੁਆਇਸ ਵੀ ਚਾਹੀਦੀ ਹੈ ਵੀ ਅਸੀਂ ਆਪ ਚੈੱਕ ਕਰਾ ਲਿਆ ਯਾਰ। ਆਮ ਬੰਦੇ ਨੰਬਰ ਪਲੇਟ ਅੱਗੇ ਪਲੇਟ ਲਾ ਲੈਂਦੇ ਆ ਵੀ ਇੱਥੇ ਆ ਕੇ ਕਹਿੰਦੇ ਕੁਝ ਹੋਰ ਆ, ਨਿਕਲਦਾ ਕੁਝ ਹੋਰ ਆ। ਆਪਾਂ ਨੰਬਰ ਕਿਸੇ ਕਾਰ ਦਾ ਨਹੀਂ ਲੁਕੋਇਆ ਜੀ।
ਆਪਣੇ ਕੋਲ ਕੰਮ ਹੀ ਨਹੀਂ। ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਆਪਣੀ ਆ ਆ ਗਈ ਆ ਸੋਹਣਾ ਨੰਬਰਾਂ ਤੇ ਗੱਡੀ ਵੀ ਕਹਿ ਰਹੇ ਅਖੀਰਲੇ ਮਾਡਲ 'ਚ ਹੀ ਆਈ ਹੈ ਗੱਡੀ, ਦੱਸਿਓ ਜੀ ਮਾੜਾ।
2016 ਮਾਡਲ ਹੈ। 4x4 ਆ, ਮੈਨੂਅਲ ਹੈ।
ਠੀਕ ਹੈ।
ਸਿਉਣੇ ਵਰਗੀ ਕਾਰ ਆ, 73,000 ਚੱਲੀ। 16 ਲੱਖ ਦੀ ਮਿਲੂਗੀ, ਨਵੀਂ ਦਾ ਮਤਲਬ ਨਵੀਂ ਹੈ। ਹਰ ਇੱਕ ਕਾਰ ਦੀ ਕੁਆਲਿਟੀ ਦਾ ਰੇਟ ਹੁੰਦਾ ਜੀ।
ਠੀਕ ਹੈ।
ਬੰਦੇ ਕਹਿੰਦੇ ਵੀ ਪੈਸੇ ਜ਼ਿਆਦਾ ਹੈ, ਚੀਜ਼ ਰੰਗ ਵੀ ਨਹੀਂ ਲੈਣੀ, ਚੱਲੀ ਵੀ ਘੱਟ ਲੈਣੀ ਤੇ ਪੈਸੇ ਵੀ ਘੱਟ, ਇਹ ਕਿਵੇਂ ਹੋ ਸਕਦਾ ਜੀ?
ਬਿਲਕੁਲ ਬਿਲਕੁਲ।
ਹਾਂ, ਸਿਉਣੇ ਵਰਗੀ ਹੈ, ਪੇਂਟ ਸਾਬਤ ਕਰੇ, ਮੀਟਰ ਸਾਬਤ ਕਰੇ ਬੈਕ ਹੋਇਆ, ਤਾਂ ਰਿਟਰਨ 'ਚ ਗਰੰਟੀ ਹੈ ਸਾਡੀ।
ਠੀਕ ਹੈ।
ਹਾਂਜੀ,
ਠੀਕ ਹੈ। ਸਭ ਤੋਂ ਵੱਡੀ ਗੱਲ ਇਹ ਆਈ ਉਹਨਾਂ ਲੱਗੇ ਫੌਜੀ ਬੰਦੇ ਤੋਂ ਆਈ ਹੋਈ ਆ।
ਫੌਜੀ ਆਰਮੀ ਪਰਸਨ ਤੋਂ ਆਈ ਵੀ ਕਾਰ ਹੈ, ਪਹਿਲੇ ਨਾਂ ਦੀ ਹੈ, ਪਠਾਨਕੋਟ ਦਾ ਨੰਬਰ ਹੈ, ਸਾਰੀ ਗੱਡੀ ਰੀਨਲ ਦੀ, 500 ਵਾਲੇ ਸਟਾਂਪ ਤੇ ਲਿਖ ਕੇ ਗਰੰਟੀ ਦੇਵਾਂਗੇ ਜੀ।
ਠੀਕ ਹੈ। ਠੀਕ ਹੈ ਜੀ।
12 ਲੱਖ ਰੁਪਏ ਤੱਕ ਦਾ ਬੈਂਕ ਤੋਂ ਕਰਾ ਦਿਆਂਗੇ ਲੋਨ।
ਹੂੰ
ਹੱਥ ਜੋੜ ਕੇ ਬੇਨਤੀ ਹੈ ਜੀ, ਰੇਟ ਦੇ ਵਿੱਚ ਬਾਰਗੇਨਿੰਗ ਨਹੀਂ ਹੋਣੀ ਜੀ।
ਹੂੰ ਨਹੀਂ ਆਉਣੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲੈ ਵੀ ਦੋਸਤੋ, ਚੀਜ਼ ਤੁਸੀਂ ਤੋਹਫਾ ਲੈਣਾ, ਨਗੀਨਾ ਭਾਲਦੇ ਤਾਂ ਰੇਟ ਭਰੋਗੇ ਤਾਂ ਤੁਹਾਨੂੰ ਚੀਜ਼ ਵੀ ਉਹ ਜਿਹੀ ਮਿਲਣੀ ਆ।
ਆਪਦੀ ਐਡਵਰਟਾਈਜ਼ਮੈਂਟ ਨਹੀਂ ਕਰਦੇ ਵੀ ਅਸੀਂ ਸਸਤੀਆਂ ਵੇਚਦੇ ਆਂ। ਕਈ ਬੰਦੇ ਐਡਵਰਟਾਈਜ਼ਮੈਂਟ ਇਹ ਕਰਦੇ ਸਸਤੀਆਂ ਵੇਚਦੇ ਆ, ਮਹਿੰਗੀ ਲੈ ਕੇ ਸਸਤੀ ਕੌਣ ਵੇਚਦਾ ਹੁੰਦਾ ਜੀ?
ਬਿਲਕੁਲ ਬਿਲਕੁਲ। ਸਸਤੀਆਂ ਵੇ। ਹੂੰ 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 ਬਿਲਕੁਲ ਬਿਲਕੁਲ।
ਜਿਹਦੇ ਕੋਲੇ ਤੁਹਾਡੇ ਜਿਹੜੇ ਵੀਵਰਸ ਦੇਖ ਰਹੇ ਆ ਉਹਨਾਂ ਕੋਲੇ ਵੀ ਚੰਗੀਆਂ ਚੀਜ਼ਾਂ ਖੜੀਆਂ ਹੋਣਗੀਆਂ, ਬਾਜ਼ਾਰ ਨਾਲੋਂ ਪੈਸੇ ਵੱਧ ਹੀ ਮਿਲਦੇ ਉਹਨਾਂ ਨੂੰ।
ਹੂੰ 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 ਵੱਧ ਬਿਲਕੁਲ ਬਿਲਕੁਲ ਬਿਲਕੁਲ।
ਮੰਨ ਲਓ ਇਹ ਗਧੇ ਘੋੜੇ ਦਾ ਇੱਕ ਮੁੱਲ ਨਹੀਂ ਹੁੰਦਾਗਾ ਵੀ ਖਲਚੀ ਕਾਰ ਵੀ ਉਸੇ ਭਾਅ ਵਿਕੇ ਤੇ ਨਵੀਂ ਵੀ ਉਸੇ ਭਾਅ ਵਿਕੇ ਜੀ।
ਬਿਲਕੁਲ ਬਿਲਕੁਲ, ਸਹੀ ਗੱਲ ਹੈ। ਹੂੰ ਹੂੰ ਬਿਲਕੁਲ ਬਿਲਕੁਲ।
ਇਹ ਸਾਡੇ ਕੋਲੇ ਕਾਰਾਂ ਨਵੀਆਂ ਹੈ, ਜਿਹੜੇ ਬੰਦੇ ਐਕਸਟਰਾ ਆਰਡੀਨਰੀ ਨਵੀਂ ਕਾਰ ਲੈਣ ਦੇ ਗਾਹਕ ਹੈ, ਅਸੀਂ ਤਾਂ ਉਹਨਾਂ ਵਾਸਤੇ ਆਪਦੇ ਭਰਾਵਾਂ ਵਾਸਤੇ ਕਾਰਾਂ ਲਿਆਉਣੇ ਆ ਜੀ।
ਹਾਂ ਬਿਲਕੁਲ। ਹੂੰ ਹੂੰ ਠੀਕ ਹੈ ਜੀ। ਵੀ ਇੱਕ ਵਾਰੀ ਪੈਸੇ ਲੱਗ ਜਾਣ, ਦੁਬਾਰਾ ਦੁਬਾਰਾ ਬਸ ਲੋੜ ਹਾਂ ਲੋੜ ਨਾ ਪਵੇ।
ਵਾਰੀ ਵਾਰੀ ਚੇਂਜ ਕਰਨ ਦੀ ਲੋੜ ਨਹੀਂ, ਇਹ ਨਹੀਂ ਕਿ ਵੀ ਉੱਥੇ ਜਾ ਕੇ ਟਾਇਰ ਪਾਉਣੇ ਪੈ ਜਾਣ ਜੀ, ਬੈਟਰੀ ਉੱਡ ਜੇ ਜੀ, ਗੇਅਰ 'ਚ ਫਾਲਟ ਪੈ ਜੇ, ਉਹ ਜਿਹੀਆਂ ਕਾਰਾਂ ਨਹੀਂ ਆਪਣੇ ਕੋਲ ਹੁੰਦੀਆਂ।
ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ।